ਸਰਕਾਰੀ ਸਕੂਲ ਵਿੱਚ ਮਿੱਥਿਆ ਜਾ ਰਿਹਾ ਹੈ ਜੀ। ਇਸ ਵਿੱਚ ਅਸੀਂ ਆਪਣੇ ਸਾਰੇ ਭੈਣ ਭਰਾਵਾਂ ਦਾ, ਵੀਰਾਂ ਬਜ਼ੁਰਗਾਂ ਦਾ ਸਾਥ ਚਾਹੁੰਦੇ ਹਾਂ ਕਿ ਤੁਸੀਂ ਸਾਥ ਦੇਣਾ। ਜਿਹੜੇ ਵੀ ਅਸੀਂ ਕੰਮ ਪਿੰਡ 'ਚ ਕਰਨੇ ਹਨ, ਉਹ ਤੁਹਾਡੇ ਸਹਿਯੋਗ ਸਾਥ ਨਾਲ ਹੋਣੇ ਹਨ ਤੇ ਉਸ ਦੇ ਸੰਦਰਭ ਵਿੱਚ ਸਾਡੇ ਸਰਪੰਚ ਸਾਹਿਬ ਤੁਹਾਨੂੰ ਆਪਣੇ ਵਿਚਾਰ ਦੱਸੋਗੇ ਤੇ ਇਸ ਤਰ੍ਹਾਂ ਉਹ ਗਾਹਾਂ ਤੋਂ ਗਾਹਾਂ ਸਾਡਾ ਪ੍ਰੋਗਰਾਮ ਚੱਲਦਾ ਜਾਊਗਾ ਜੀ। ਧੰਨਵਾਦ। ਹਾਂਜੀ। ਨਾਲ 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 ਆ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅੱਜ ਦੀ ਇਸ ਗ੍ਰਾਮ ਸਭਾ ਦੇ ਇਜਲਾਸ ਵਿੱਚ ਇਕੱਤਰ ਹੋਏ ਨਗਰ ਨਿਵਾਸੀ, ਪਤਵੰਤੇ ਸੱਜਣ ਤੇ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਸਰਪੰਚ ਤੇ ਗ੍ਰਾਮ ਪੰਚਾਇਤ ਸਤਨੌਰ ਵੱਲੋਂ welcome ਹੈ ਜੀ, ਜੀ ਆਇਆਂ ਨੂੰ। ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਪਿੰਡ ਦੇ ਵਿਕਾਸ ਕਾਰਜਾਂ ਤੇ ਉਤਸ਼ਾਹ ਕਰਨ ਲਈ ਇਸ ਵਿੱਚ ਸ਼ਾਮਲ ਹੋਣ ਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਅੱਜ ਦੇ ਇਸ ਗ੍ਰਾਮ ਸਭਾ ਆਮ ਅਜਲਾਸ ਵਿੱਚ ਇਕੱਤਰਿਤ ਹੋਏ ਸਾਰੇ ਨਗਰ ਨਿਵਾਸੀ, ਪਤਵੰਤੇ ਸੱਜਣ ਤੇ ਹੋਰ ਸਾਡੇ ਅਫਸਰ ਅਜੇ ਪਹੁੰਚੇ ਨਹੀਂ, ਐਸਐਸਓ ਸਾਹਿਬਾਨ ਵੀ ਪਹੁੰਚਣਗੇ। ਉਹਨਾਂ ਦਾ ਇੱਥੇ ਸਾਰੇ ਸਾਰਿਆਂ ਦਾ ਇੱਥੇ ਪਹੁੰਚਣ ਤੇ ਸਰਪੰਚ ਗ੍ਰਾਮ ਪੰਚਾਇਤ ਸਤਨੌਰ ਵੱਲੋਂ welcome, ਜੀ ਆਇਆਂ, ਜਿਨ੍ਹਾਂ ਨੇ ਇਸ ਅੱਜ ਗ੍ਰਾਮ ਸਭਾ ਨੂੰ ਇੱਕ ਅਜਲਾਸ ਦੇ ਵਿੱਚ ਇਕੱਠ ਕੀਤਾ ਹੈਗਾ। ਸਾਰੇ ਪਹੁੰਚਣ ਤੇ ਸਾਰਿਆਂ ਨੂੰ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਸਾਡਾ ਜਿਹੜਾ ਇੱਥੇ ਇਕੱਠੇ ਹੋਣ ਦਾ ਮਕਸਦ ਆ, ਸਾਡੇ ਪਿੰਡ ਵਾਸੀਆਂ ਨੇ ਮਿਲ ਕੇ ਆਪਣੇ ਪਿੰਡ ਨੂੰ ਆਪਾਂ ਸੋਹਣਾ ਤੇ ਸਾਫ਼ ਸੁਥਰਾ ਬਣਾਉਣਾ, ਗ੍ਰੀਨ ਐਂਡ ਕਲੀਨ ਪਿੰਡ। ਇਹਦੇ ਵਿੱਚ ਪੰਚਾਇਤ ਇਕੱਲੀ ਕੁਝ ਨਹੀਂ ਕਰ ਸਕਦੀ, ਆਪਾਂ ਸਾਰਿਆਂ ਨੇ ਰਲ ਕੇ ਹੀ ਸਾਰੇ ਕੰਮ ਕਰਨੇ ਹੈਗੇ ਆ। ਮੈਂ ਆਸ ਕਰਦਾ ਕਿ ਮੇਰੇ ਪਿੰਡ ਵਾਸੀ ਸਾਰੇ ਸਾਡੀ ਪੰਚਾਇਤ ਦਾ ਸਾਥ ਦੇਣਗੇ।
ਉਹਨੇ ਦੇ ਚੇਚਾ ਹੁਣ ਦੁਬਾਰਾ ਫੇਰ ਉਹਨਾਂ ਤੇ ਸਾਰਾ ਪ੍ਰੋਡਕਸ਼ਨ ਲਾ ਕੇ ਉਹਨਾਂ ਤੇ ਕਾਰਵਾਈ ਕਰਕੇ ਪਿਛਲੇ ਗੁਆਚੇ ਪਸ਼ੂਆਂ ਦਾ ਵੀ ਨਾ ਸਾਨੂੰ ਪਤਾ ਲੱਗਣਾ ਚਾਹੀਦਾ, ਉਹਨਾਂ ਨੂੰ ਹੱਕ ਮਿਲਣਾ ਚਾਹੀਦਾ।
ਸਿੱਖੀ
ਦੇਖੋ, ਆ ਕੇ ਸਾਡੇ ਪਿੰਡਾਂ 'ਚ ਬਹਿ ਕੇ ਗੁੱਜਰ ਔਰ ਸਾਡੇ ਘਰਾਂ ਲੁੱਟੀ ਜਾਂਦੇ ਹਨਾ।
ਠੀਕ ਠੀਕ ਹੈ।
ਜੇ ਇੱਕ ਸਟੈਂਡ ਲਿਆ ਇਹਨੇ, ਜੇ ਇੱਕ ਸਟੈਂਡ ਲਿਆ ਇਹਨੇ ਤਾਂ ਇਹਦਾ ਹੱਲ ਹੋ ਗਿਆ।
ਉਹ ਉਹ ਕਿੱਥੇ ਆ ਬਾਈ ਨਾਮ ਕਿੱਥੇ ਹੈ?
ਜਿਹੜਾ ਪਹਿਲੇ ਗਰੀਬ ਤੱਕ ਜਿਹਨਾਂ ਨਹੀਂ ਨੌਲੇਜ ਸੀ, ਕਈ ਸਾਲ ਤੋਂ ਦੋ ਦੋ ਚਾਰ ਚਾਰ ਮੱਝਾਂ ਹਰੇਕ ਦੀਆਂ, ਬੜੀ ਮੁਸ਼ਕਲ ਨਾਲ ਅਸੀਂ ਆਪਣੇ ਨਾ ਰੁਜ਼ਗਾਰ ਤੋਰਦੇ, ਉਹਦੇ ਵਿੱਚ ਕੀ ਸਾਡੇ ਵਾਂਝੇ ਅਸੀਂ ਰਹਿੰਦੇ ਹਾਂ। ਇਹ ਚੀਜ਼ ਦੀ ਕਾਰਵਾਈ ਕਿਉਂ ਸਾਡੇ ਪਿੰਡ 'ਚ ਇੰਨੀ ਚੋਰੀ ਹੁੰਦੀ ਹੈ? ਇਹ ਪੰਚਾਇਤ ਵੀ ਧਿਆਨ ਦੇਵੇ ਤੇ ਬਾਕੀ ਜਿਹੜਾ ਹੈਗਾ ਦੁਬਾਰਾ ਮੁੱਦਾ ਸਰਕਾਰ ਦੁਆਰਾ ਦੁਬਾਰਾ ਚੱਕ ਕੇ ਨਾ ਜਿੰਨੀਆਂ ਮੱਝਾਂ ਗੁਆਚੀਆਂ ਉਹਨਾਂ ਦੀ ਦੁਬਾਰਾ ਕਾਰਵਾਈ ਕਰਾਈ ਜਾਵੇ।
ਸਾਨੂੰ ਉਹਦੀ ਪ੍ਰੋਬਲਮ ਆ ਰਹੀ ਹੈ ਜ਼ਿਆਦਾ, ਇਸ ਕਰਕੇ ਉਹਦੀਆਂ ਨਾਲੀਆਂ ਵੀ ਬਣੀਆਂ ਜਾਣ ਪੱਕੀਆਂ ਤੇ ਉਹਦੇ ਬਾਅਦ ਉਹਦੀਆਂ ਜਿਹੜੀਆਂ ਗਲੀਆਂ ਵੀ ਬਣੀਆਂ ਜਾਣ, ਇਹ ਬੇਨਤੀ ਹੈ ਜੀ।
ਗਾਲ- ਨਾਲੀਆਂ ਗਲੀਆਂ ਦਾ ਕੰਮ ਚੱਲਦੇ ਪਏ ਆ। ਹੁਣ ਤਿੰਨ ਗਲੀਆਂ ਹੁਣ ਬਣਾ ਚੁੱਕੇ ਅਸੀਂ ਇਸ ਸਤਨੌਰ ਦੇ ਵਿੱਚ, ਚੌਥੀ ਗਲੀ ਦਾ ਕੰਮ ਅੱਜ ਸ਼ੁਰੂ ਹੋ ਗਿਆ ਤੇ ਬਾਕੀ ਨਾਲੀਆਂ ਦਾ ਕੰਮ ਵੀ ਚੱਲ ਰਿਹਾ ਨਾਲ ਨਾਲ, ਉਹਨਾਂ ਦੇ ਪਾਈਪ ਪੈ ਰਹੇ ਆ ਤੇ ਉਸ ਤੋਂ ਬਾਅਦ ਉਧਰ ਵੀ ਉਸੇ ਟਰਨ ਦੇ ਹਿਸਾਬ ਨਾਲ ਪਹੁੰਚ ਜਾਣਾ ਆ। ਬਾਕੀ ਜੇ ਪਾਣੀ ਪਾਣ ਦੀ ਗੱਲ ਆ।
ਕੋਈ ਗੱਲ
ਹਾਂਜੀ ਸਰ, ਹਾਂਜੀ।
ਇਹ ਸਕੂਟਰ ਮੋਟਰਸਾਈਕਲ ਹੈ, ਇਹਨਾਂ ਦੀ ਸਪੀਡ ਲਿਮਿਟ ਕਰੋ ਗਲੀਆਂ 'ਚ।
ਜੀ ਸਰ। ਓਕੇ।
Speed limit.
ਬਹੁਤ ਤੇਜ਼ ਜਾਂਦੇ ਹੈਗੇ ਆ, ਕਈ ਵਾਰੀ ਸਮਝਾਈਦਾ, ਬੱਚੇ ਖੇਲਦੇ ਹੁੰਦੇ ਆ।
ਸਹੀ। ਇਹਦੇ ਇਹਦੇ ਬਾਰੇ ਆਪਾਂ ਜਦੋਂ ਟ੍ਰੈਫਿਕ ਗਲਾਸ ਲਗਾਉਣੇ ਆ, ਉਹਨਾਂ ਦੇ ਨਾਲ ਆਪਾਂ ਲਿਖ ਕੇ ਲਾ ਦੇਣਾ ਲਿਮਟ ਸਪੀਡ।
ਹਾਂ, ਇਹ ਜ਼ਰੂਰੀ ਗਲਾਸ ਤੇ ਥੱਲੇ ਹੋ ਜੋ, ਠੀਕ ਹੈ।
ਪਿੰਡਾਂ ਦੇ ਵਿੱਚ ਲਿਮਟ ਸਪੀਡ ਉਹਦੇ ਉੱਪਰ ਲਿਖ ਕੇ ਲਗਾਇਆ ਜਾਊਗਾ। ਟ੍ਰੈਫਿਕ ਗਲਾਸ ਲਗਵਾਉਣੇ ਆ, ਉਹਨਾਂ
ਹਰ ਇੱਕ ਪਿੰਡ ਲੱਗੋ, ਸਾਡੇ ਨਹੀਂ
ਬਹੁਤ ਵਧੀਆ ਜੀ, ਬਹੁਤ ਵਧੀਆ।
ਟੀਚਾ ਰੱਖਿਆ ਆ ਅਸੀਂ ਇਹ।
ਲੱਗੇ ਬਹੁਤ ਸਾਲਾਂ ਤੋਂ ਲੱਗੇ ਪਿੰਡਾਂ 'ਚ।
ਇੱਕ ਪੁਆਇੰਟ ਹੋਰ ਹੈ।
ਸਰ, ਇੱਕ ਆਂਦਾ ਵਿਸਲ ਮਾਰਦਾ ਅੱਗੇ ਘਰ ਦੇ ਅੱਗੇ, ਅਸੀਂ ਡਸਟਬਿਨ ਰੱਖਣੇ ਆ। ਦੋ ਡਸਟਬਿਨ ਸਾਨੂੰ ਲੈਣੇ ਪੈਣੇ ਆ। ਇੱਕ ਡਸਟਬਿਨ ਉਹਨੇ ਚੱਕ ਕੇ ਲੈ ਜਾਣਾ, ਦੂਜਾ ਰੱਖ ਜਾਣਾ ਜਦੋਂ ਭਰ ਜਾਣਾ। ਉਹਦੇ ਲਈ ਸਾਨੂੰ ਫੀਸ ਪੇ ਕਰਨੀ ਪੈਣੀ ਆ ਘਰ ਭਰਤੀ। ਜੋ ਵੀ ਜੈਨੂਇਨ ਹੋਵੇ ਉਹ ਆਪਾਂ ਲਗਾ ਕੇ ਉਹਨੂੰ ਆਪਾਂ ਟੀਮ ਨੂੰ ਸੱਦ ਕੇ ਇੱਥੇ ਉਹਨਾਂ ਨਾਲ ਗੱਲਬਾਤ ਕਰ ਸਕਦੇ ਹਾਂ। ਜੇ ਇਹਦੇ ਵਿੱਚ ਸਾਰੇ ਇੰਟਰਸਟਡ ਹੈਗੇ ਆ, ਆਪਾਂ ਫਿਰ ਉਸ ਅਮ, ਵਿਸ਼ੇ ਤੇ ਗੱਲ ਕਰ ਸਕਦੇ ਹਾਂ।
ਇਹ ਤਾਂ ਵਧੀਆ, ਹਾਂ, ਥੋੜੇ ਘਣੇ
ਹੋਣਾ ਚਾਹੀਦਾ।
ਅੱਜ ਮਿਤੀ ਤੀਹ ਤਿੰਨ ਪੱਚੀ ਨੂੰ ਗ੍ਰਾਮ ਪੰਚਾਇਤ ਸਤਨੌਰ ਦੀ ਗ੍ਰਾਮ ਸਭਾ ਵਿੱਚ ਆਮ ਇਜਲਾਸ ਸਰਪੰਚ ਰਣਜੀਤ ਕੌਰ ਜੀ ਦੀ ਪ੍ਰਧਾਨਗੀ ਹੇਠ ਹੋਇਆ ਅਤੇ ਹੇਠ ਅਨੁਸਾਰ ਕਾਰਵਾਈ ਕੀਤੀ ਗਈ, ਜੋ ਕਿ ਪਿੰਡ ਦੇ ਸਰਕਾਰੀ ਸਕੂਲ ਵਿੱਚ ਕੀਤਾ ਗਿਆ ਹੈ, ਜੋ ਪਿੰਡ ਦੀ ਗ੍ਰਾਮ ਸਭਾ ਵਿੱਚ ਪੇਸ਼ ਹੋਇਆ। ਸਰਕਾਰ ਦੁਆਰਾ ਗ੍ਰਾਮ ਪੰਚਾਇਤਾਂ ਦੇ ਕੰਮ ਪਹਿਲ ਦੇ ਆਧਾਰ ਤੇ ਕਰਵਾਉਣ ਲਈ ਟੀਚਾ ਮਿੱਥਿਆ ਗਿਆ, ਜਿਸ ਵਿੱਚ ਗ੍ਰਾਮ ਸਭਾ ਵੱਲੋਂ ਹੇਠ ਲਿਖੇ ਅਨੁਸਾਰ ਕੰਮ ਕਰਵਾਉਣ ਦੀ ਚੋਣ ਕੀਤੀ ਗਈ ਹੈ। ਨੰਬਰ ਇੱਕ, ਪਿੰਡ ਦੀ ਲਿੰਕ ਸੜਕ ਹਾਲਤ ਖਸਤਾ ਹੋਣ ਕਰਕੇ ਉਸ ਨੂੰ ਬਣਵਾਇਆ ਜਾਵੇ। ਪਿੰਡ ਦੀਆਂ ਬਾਹਰਲੀਆਂ ਸੜਕਾਂ ਦੇ ਨਾਲ ਸੀਵਰੇਜ ਪਵਾਇਆ ਜਾਵੇ। ਪਿੰਡ ਦੀ ਬਾਹਰਲੀ ਸੜਕ ਦੇ ਨਾਲ ਲੱਗਦੇ ਢੇਰਾਂ ਅੱਗੇ ਦੀਵਾਰਾਂ ਬਣਾਈਆਂ ਜਾਣ। ਪਿੰਡ ਦੀ ਲਿੰਕ ਸੜਕ ਤੇ ਬੱਸ ਸਟੈਂਡ ਬਣਾਉਣਾ ਬਣਾਇਆ ਜਾਵੇ। ਛੱਪੜਾਂ ਦਾ ਨਵੀਨੀਕਰਨ ਕੀਤਾ ਜਾਵੇ। ਪਿੰਡ ਪਿੰਡ ਲਈ ਪੀਣ ਯੋਗ ਪਾਣੀ ਵਾਲੀ ਟੈਂਕੀ ਬਣਾਈ ਜਾਵੇ। ਪਿੰਡ ਵਿੱਚ ਲਾਈਟਾਂ ਲਗਵਾਈਆਂ ਜਾਣ। ਪਿੰਡ ਦੇ ਮੋੜਾਂ ਤੇ ਟ੍ਰੈਫਿਕ ਗਲਾਸ ਲਗਵਾਏ ਜਾਣ ਤੇ ਸ਼ਮਸ਼ਾਨ ਘਾਟਾਂ ਦੀ ਚਾਰ ਦੀਵਾਰੀ ਕਰਵਾਈ ਜਾਵੇ।
ਨਹਿਰੀ ਪਾਣੀ ਦਾ ਵੀ।
ਹਾਂਜੀ, ਨਹਿਰੀ ਨਹਿਰੀ ਪਾਣੀ ਦਾ ਲਿਖਣਾ, ਇੱਕ ਇੱਕ ਮਿੰਟ ਨੋਟ ਕਰਿਓ ਜੀ।
ਨਹਿਰੀ ਪਾਣੀ ਉਹ ਆਉਣਾ ਚਾਹੀਦਾ, ਨਹਿਰੀ ਪਾਣੀ ਪੈਪ ਪਿਓ ਖੇਤਾਂ ਦੇ ਵਿੱਚ ਪਿਓ, ਪਾਣੀ ਆਉਣਾ ਚਾਹੀਦਾ।
ਠੀਕ ਹੈ, ਇੱਧਰ ਨੋਟ ਹੋਇਆ, ਮਤੇ ਜੀ ਨੋਟ ਕਰ ਲੈਂਦੇ ਆ ਆਪਾਂ, ਇਹ ਛੱਡ ਲੈਂਦੇ ਆ ਅੱਗੇ। ਉਹਦੇ ਇੱਕ ਨਹਿਰੀ ਪਾਣੀ ਦਾ ਹੋਣਾ ਹੈਗਾ ਤੇ ਇੱਕ ਉਹ ਖੁਸਰਿਆਂ ਦੀ ਜਿਹੜੀ ਵਧਾਈ ਵਾਲਾ, ਉਹ ਵੀ ਮਤੇ ਦੇ ਵਿੱਚ ਪਾਣਾ ਹੈਗਾ। ਉਹਦੇ ਲਈ ਸਪੇਸ ਛੱਡ ਕੇ ਆਪਾਂ ਸਾਈਨ ਕਰ ਲੈਂਦੇ, ਉਹ ਫਿਰ ਨੋਟ ਕਰ ਲੈਂਦੇ ਨੇ ਜੀ। ਇੱਕ ਦੀ ਉਹ ਸਕੇਲ।
ਪੰਜ ਛੇ ਲਾਈਨਾਂ ਛੱਡ ਦਿਓ, ਫੇਰ ਸਾਈਨ ਕਰਾਇਓ।
ਹਾਂਜੀ।
ਜਿਹੜਾ ਜਿਹੜਾ ਕਿ ਪਿੰਡ ਸਾਫ ਸੁਥਰਾ ਦਿਖੇ, ਜਾਂ ਹੈਗਾ ਛੱਪੜ ਦਾ ਛੱਪੜ ਦਾ ਦੀਵਾਰ ਲਾ ਕੇ
ਘੇਰਾਂ ਦਾ ਪਾ ਲਈਏ।
ਘੇਰਾਂ ਦਾ ਪਾਓ।